ਹੁਣ ਇੱਥੋਂ ਅੱਗੇ ਕਥਾ ਸ਼ੁਰੂ ਕਰਨ ਲੱਗੇ ਹਾਂ। ਲੱਖੀ ਜੰਗਲ ਵਿੱਚ ਰੌਣਕਾਂ। ਦਾਤੇ ਦੇ ਚੋਜਾਂ ਦਾ ਵਰਣਨ ਕਰਨਾ ਔਖਾ ਹੈ। ਜਿਵੇਂ ਅਸਮਾਨ ਦੇ ਤਾਰੇ ਨਹੀਂ ਗਿਣੇ ਜਾਂਦੇ, ਤਿਵੇਂ ਤਾਰੇ ਹੋਏ ਸਿੱਖ ਨਹੀਂ ਗਿਣੇ ਜਾਂਦੇ। ਸਤਿਗੁਰੂ ਜੀ ਨੇ ਸ਼ਿਕਾਰ ਖੇਡਦੇ ਸਨ ਤਾਂ ਵੀ ਕਿਸੇ ਨਾ ਕਿਸੇ ਜੀਅ ਦਾ ਉਧਾਰ ਕਰਦੇ ਸਨ। ਜੇ ਉਪਦੇਸ਼ ਕਰਦੇ ਸਨ ਤਾਂ ਵੀ ਜੀਵਾਂ ਨੂੰ ਭਵਜਲ ਤੋਂ ਪਾਰ ਕਰਦੇ ਸਨ। ਪੰਛੀ ਤੇ ਪਸ਼ੂਆਂ ਦੇ ਪਿਛਲੇ ਜਨਮਾਂ ਦੇ ਭੇਤੀ ਹੋਣ ਕਰਕੇ ਸਭ ਦਾ ਖਿਆਲ ਰੱਖਦੇ ਸਨ। ਸਾਹਿਬਾਂ ਨੇ ਇੱਕ ਦਿਨ ਤਿੱਤਰ ਮਾਰਿਆ, ਉਸ ਦੇ ਵਿੱਚ ਕੋਈ ਭੇਤ ਸੀ। ਸਾਹਿਬ ਕੌਤਕ ਕਰਦੇ ਹੋਏ ਭਾਈ ਦਾਨੇ ਨਾਲ ਉਹਦੇ ਪਿੰਡ ਦਾਨੇਵਾਲ ਨੂੰ ਜਾ ਰਹੇ ਸਨ, ਕਿਉਂਕਿ ਉਸ ਦੀ ਰੀਝ ਸੀ ਕਿ ਸਤਿਗੁਰੂ ਜੀ ਉਹਦੇ ਪਿੰਡ ਜ਼ਰੂਰ ਜਾਣ। ਉਹ ਪੂਰਾ ਮੁਰੀਦ ਬਣ ਚੁੱਕਾ ਸੀ। ਤਨ, ਮਨ ਤੇ ਧਨ ਉਸ ਨੇ ਸਤਿਗੁਰੂ ਜੀ ਦੇ ਹਵਾਲੇ ਕਰ ਦਿੱਤਾ ਸੀ। ਸਤਿਗੁਰੂ ਜੀ ਵੀ ਉਸ ਉੱਤੇ ਬਹੁਤ ਪ੍ਰਸੰਨ ਸਨ। ਉਸ ਨੂੰ ਮਾਲਵੇ ਦੀ ਇੱਜ਼ਤ ਸਮਝਦੇ ਸਨ। ਉਹ ਵੀ ਸੇਵਾ ਕਰਦਾ ਹੋਇਆ ਥੱਕਦਾ ਨਹੀਂ ਸੀ। ਸਾਹਿਬਾਂ ਰਮਾਣੇ ਪੁੱਜੇ। ਉੱਥੋਂ ਇੱਕ ਘੋਗੜ ਜਾਨਵਰ ਵੇਖਿਆ ਤੇ ਸਾਹਿਬਾਂ ਨੇ ਉਸ ਨੂੰ ਆਪਣੇ ਤੀਰ ਨਾਲ ਮਾਰ ਦਿੱਤਾ। ਜਦੋਂ ਉਹ ਜਾਨਵਰ ਮਾਰਿਆ ਗਿਆ ਤਾਂ ਭਾਈ ਦਾਨ ਸਿੰਘ ਨੇ ਬੇਨਤੀ ਕਰਕੇ ਪੁੱਛਿਆ, ਮਹਾਰਾਜ, ਇਹ ਕੀ ਕੌਤਕ ਹੈ? ਇਸ ਨੂੰ ਕਿਉਂ ਮਾਰਿਆ ਗਿਆ? ਸਤਿਗੁਰੂ ਜੀ ਬੋਲੇ, ਭਾਈ ਦਾਨਿਆ, ਇਸ ਨੂੰ ਮਾਰਿਆ ਨਹੀਂ ਗਿਆ, ਸਗੋਂ ਜੀਅ ਦਾਨ ਦਿੱਤਾ ਗਿਆ ਹੈ। ਇਹ ਇੱਕ ਪਾਪੀ ਪੁਰਸ਼ ਸੀ। ਇਹ ਰਾਜਾ ਸੀ। ਬਹੁਤ ਹੀ ਦੁਸ਼ਟ ਤੇ ਦੁਰਾਚਾਰੀ ਸੀ। ਇੱਕ ਦਿਨ ਇਸ ਨੇ ਕਾਮ ਵੱਸ ਹੋ ਕੇ ਇੱਕ ਮਾਸੂਮ ਕੰਨਿਆ ਨੂੰ ਫੜ ਲਿਆ। ਮੱਲੋ ਮੱਲੀ ਧੱਕੇ ਨਾਲ ਉਹਦੇ ਨਾਲ ਮੂੰਹ ਕਾਲਾ ਕੀਤਾ। ਉਹ ਕੰਨਿਆ ਨੇ ਇਸ ਨੂੰ ਸਰਾਪ ਦਿੱਤਾ ਕਿ ਤੂੰ ਮਰ ਕੇ ਘੋਗੜ ਬਣੇ ਤੇ ਦੁਖੀ ਹੋ ਕੇ ਗੰਦ ਮੰਦ ਖਾਇਆ ਕਰੇਂਗਾ। ਪਾਪ ਕਰਮ ਦਾ ਫਲ ਪਾਪ ਹੁੰਦਾ ਹੈ। ਉਹ ਕੰਨਿਆ ਜ਼ਹਿਰ ਖਾ ਕੇ ਮਰ ਗਈ। ਉਸ ਕਾਰਨ ਰਾਜਾ ਘੋਗੜ ਬਣਿਆ ਤੇ ਹੁਣ ਤੱਕ ਦੁੱਖ ਝੱਲਦਾ ਆਇਆ। ਅੱਜ ਇਸ ਦੇ ਦੁੱਖ ਦਾ ਅੰਤ ਹੋ ਗਿਆ। ਹੁਣ ਇਹ ਭ੍ਰਿਸ਼ਟ ਜੂਨੀ ਵਿੱਚੋਂ ਛੁਟਕਾਰਾ ਪਾ ਲਵੇਗਾ। ਇਉਂ ਸਾਖੀ ਸੁਣਾ ਕੇ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ, ਹੇ ਭਾਈ ਦਾਨ ਸਿੰਘ, ਕਿਸੇ ਸਿੱਖ ਨੂੰ ਕਦੇ ਵੀ ਕਾਮ ਵੱਸ ਹੋ ਕੇ ਕਿਸੇ ਪਰ ਨਾਰੀ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਜਿਹੜੇ ਪਰ ਨਾਰੀ ਨਾਲ ਗਮਨ ਕਰਨ ਵਾਲੇ ਹੁੰਦੇ ਹਨ, ਉਹਨਾਂ ਦਾ ਜਨਮ ਨਸ਼ਟ ਹੋ ਜਾਂਦਾ ਹੈ। ਇਉਂ ਉਪਦੇਸ਼ ਕਰਕੇ ਸਾਹਿਬਾਂ ਸਮਾਧੀ ਲਾ ਕੇ ਬੈਠੇ। ਕਿੰਨਾ ਚਿਰ ਸਮਾਧੀ ਲੱਗੀ ਰਹੀ।
ਰਮਾਣੇ ਦੇ ਨੇੜੇ ਹੀ ਥੇੜੀ ਪਿੰਡ ਵਿੱਚ ਇੱਕ ਮੁਸਲਮਾਨ ਦਾ ਮਕਬਰਾ ਸੀ। ਉਸ ਵਿੱਚ ਮੁਸਲਮਾਨ ਤਾਂ ਨਹੀਂ ਸੀ ਰਹਿੰਦਾ, ਪਰ ਇੱਕ ਕੰਨਿਆਂ ਪਾਟਿਆਂ ਵਾਲਾ ਜੋਗੀ ਰਹਿੰਦਾ ਸੀ। ਇਹ ਜੋਗੀ ਬਹੁਤ ਹੰਕਾਰੀ ਸੀ। ਕੁਝ ਕੁ ਕਰਾਮਾਤਾਂ ਵੀ ਉਸ ਕੋਲ ਸਨ। ਸਾਹਿਬਾਂ ਉਸ ਦੇ ਕੋਲ ਚਲੇ ਗਏ। ਉਸ ਨੇ ਸਾਹਿਬਾਂ ਨੂੰ ਕਿਹਾ, "ਕੋਈ ਕਰਾਮਾਤ ਦਿਖਾਵੋ।" ਸਤਿਗੁਰੂ ਜੀ ਨੇ ਉੱਤਰ ਦਿੱਤਾ, "ਕਰਾਮਾਤ ਦਿਖਾਉਣੀ ਨਹੀਂ ਚਾਹੀਦੀ। ਇਹ ਕਹਿਰ ਰੂਪ ਹੈ। ਕਿਸੇ ਨਾ ਕਿਸੇ ਦਾ ਨੁਕਸਾਨ ਜ਼ਰੂਰ ਹੋ ਜਾਂਦਾ ਹੈ।" ਸਾਹਿਬਾਂ ਦਾ ਇਹ ਉੱਤਰ ਸੁਣ ਕੇ ਵੀ ਜੋਗੀ ਨੇ ਦਮ ਨਾ ਲਿਆ। ਉਸ ਨੇ ਹੋਰ ਜਿੱਦ ਕੀਤੀ। ਜਦ ਉਹ ਜਿੱਦ ਕਰੀ ਗਿਆ ਤਾਂ ਸਾਹਿਬਾਂ ਨੇ ਰਤਾ ਕੁ ਨੈਣ ਮੁੰਦੇ। ਬੱਸ ਉਹਨਾਂ ਨੈਣਾਂ ਦੇ ਮੁੰਦਣ ਦੀ ਢਿੱਲ ਸੀ ਕਿ ਜੋਗੀ ਦਾ ਹਿਰਦਾ ਕੰਬ ਉੱਠਿਆ। ਉਹਦੀ ਸਾਰੀ ਸ਼ਕਤੀ ਨਸ਼ਟ ਹੋ ਗਈ। ਉਹਦੀਆਂ ਰਿੱਧੀਆਂ ਸਿੱਧੀਆਂ ਉੱਡ ਗਈਆਂ। ਪਹਿਲਾਂ ਉਹ ਦੂਰ ਸ਼ਹਿਰ ਤੋਂ ਰੋਟੀ ਖਾ ਕੇ ਆ ਜਾਂਦਾ ਸੀ। ਉਹ ਹਿੱਲਣ ਜੋਗਾ ਨਾ ਰਿਹਾ। ਉਸ ਨੇ ਸਤਿਗੁਰੂ ਜੀ ਨੂੰ ਕਿਹਾ, "ਮਾੜਾ ਕੀਤਾ ਹੈ, ਤੁਸਾਂ ਤਾਂ ਮੇਰੀ ਹੀ ਸ਼ਕਤੀ ਨਸ਼ਟ ਕਰ ਦਿੱਤੀ ਹੈ।" ਸਾਹਿਬਾਂ ਨੇ ਮੁਸਕਰਾ ਕੇ ਬਚਨ ਕੀਤਾ, "ਤੁਸਾਂ ਨੂੰ ਤਾਂ ਪਹਿਲਾਂ ਕਿਹਾ ਸੀ ਕਿ ਕਰਾਮਾਤ ਨਹੀਂ ਦਿਖਾਉਣੀ ਚਾਹੀਦੀ। ਤੁਸਾਂ ਦੀ ਜਿੱਦ ਦਾ ਫਲ ਹੈ। ਹੁਣ ਇਹ ਥਾਂ ਛੱਡ ਦੇਵੋ ਤਾਂ ਉਹ ਕਰਾਮਾਤ ਤੁਸਾਂ ਕੋਲ ਆ ਜਾਵੇਗੀ। ਅੱਗੇ ਨੂੰ ਕਦੀ ਹੰਕਾਰ ਨਾ ਕਰਨਾ, ਨਾ ਕਿਸੇ ਸਾਧੂ ਫਕੀਰ ਨੂੰ ਕਦੀ ਇਹ ਨਾ ਕਹਿਣਾ ਕਿ ਉਹ ਅਜ਼ਮਤ ਦਿਖਾਵੇ।" ਉਹ ਜੋਗੀ ਉਸ ਥਾਂ ਤੋਂ ਉੱਠ ਕੇ ਦੂਸਰੀ ਥਾਂ ਚਲਿਆ ਗਿਆ। ਸਤਿਗੁਰੂ ਜੀ ਨੇ ਅੱਗੇ ਨੂੰ ਕੂਚ ਕੀਤਾ। ਚੱਲਦੇ ਚੱਲਦੇ ਸਤਿਗੁਰੂ ਜੀ ਬੰਬੀਹੇ ਪਿੰਡ ਵਿੱਚ ਪੁੱਜ ਗਏ। ਉਸ ਪਿੰਡ ਦੀ ਸੰਗਤ ਨੇ ਬਹੁਤ ਪ੍ਰੇਮ ਕੀਤਾ। ਸਤਿਗੁਰੂ ਜੀ ਤੇ ਸਿੰਘਾਂ ਵਾਸਤੇ ਲੰਗਰ ਤਿਆਰ ਕਰਵਾਇਆ। ਖੀਰ ਤੇ ਕੜਾਹ ਪ੍ਰਸ਼ਾਦ ਦੇ ਦੇਗੇ ਤਿਆਰ ਕੀਤੇ। ਉਹਨਾਂ ਦਾ ਸਿੱਖੀ ਪ੍ਰੇਮ ਦੇਖ ਕੇ ਸਤਿਗੁਰੂ ਜੀ ਨੇ ਉੱਥੇ 9 ਦਿਨ ਰਹੇ। 9 ਦਿਨ ਉਪਦੇਸ਼ ਕਰਦੇ ਰਹੇ। ਸਾਰੇ ਨਗਰ ਵਾਸੀਆਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ। ਸਾਰੀਆਂ ਕੁਰੀਤੀਆਂ ਤੋਂ ਹਟਾਇਆ। ਇਤੇ ਹੀ ਪੰਜਾਬ ਦੇ ਕੁਝ ਹਿੱਸਿਆਂ ਦੀ ਸੰਗਤ ਦਰਸ਼ਨ ਕਰਨ ਵਾਸਤੇ ਆ ਪੁੱਜੀ। ਸਤਿਗੁਰੂ ਜੀ ਦੇ ਦਰਸ਼ਨ ਦੇ ਭੁੱਖੇ ਸਿੱਖ ਪਪੀਹੇ ਵਾਂਗ ਕੂਕਦੇ ਹੋਏ ਸਤਿਗੁਰੂ ਜੀ ਨੂੰ ਲੱਭ ਰਹੇ ਸਨ। ਉਹ ਬਹੁਤ ਵਿਆਕੁਲ ਹੋਏ ਲੰਮਾ ਪੰਧ ਮਾਰ ਕੇ ਅਤੇ ਤਿੰਨਾਂ ਦੇ ਕਸ਼ਟ ਸਹਾਰਦੇ ਸਤਿਗੁਰੂ ਜੀ ਨੂੰ ਮਿਲੇ। ਕੁਝ ਮਾਝੇ ਦੇ ਚੌਧਰੀਆਂ ਨੇ ਲੋਕਾਂ ਨੂੰ ਪਤਾ ਦੇ ਦਿੱਤਾ ਕਿ ਸਤਿਗੁਰੂ ਜੀ ਮਾਲਵੇ ਵਿੱਚ ਹਨ। ਮੁਕਤਸਰ ਯੁੱਧ ਦੀਆਂ ਵੀ ਖ਼ਬਰਾਂ ਪਹੁੰਚ ਗਈਆਂ ਸਨ। ਇਸ ਕਰਕੇ ਸੰਗਤ ਬਹੁਤ ਘਰਾਂ ਤੋਂ ਤੁਰ ਪਈ ਸੀ। ਜਿਹੜੇ ਸਿੰਘ ਅਨੰਦਪੁਰ ਨੂੰ ਛੱਡਣ ਸਮੇਂ ਸਰਸਾ ਦੀ ਲੜਾਈ ਸਮੇਂ ਵਿਛੜ ਗਏ ਸਨ, ਉਹ ਵੀ ਸਤਿਗੁਰੂ ਜੀ ਨੂੰ ਲੱਭਦੇ ਫਿਰਦੇ ਸਨ। ਉਹਨਾਂ ਵਿੱਚੋਂ ਵੀ ਬਹੁਤ ਆ ਪੁੱਜੇ। ਸਾਰਿਆਂ ਸਿੰਘਾਂ ਨੇ ਰੱਜ ਕੇ ਦਰਸ਼ਨ ਕੀਤੇ, ਅਰਜ਼ਾਂ ਕੀਤੀਆਂ ਤੇ ਇਹ ਵੀ ਅਰਦਾਸ ਕੀਤੀ, "ਦਾਤਾ, ਭਵ-ਜਲ ਦਾ ਡਰ ਜਾਨ ਖਿੱਚੀ ਜਾਂਦਾ ਹੈ, ਮਨ ਅਸ਼ਾਂਤ ਰਹਿੰਦਾ ਹੈ, ਸ਼ਾਂਤੀ ਬਖਸ਼ੋ, ਦਇਆ ਕਰੋ।" ਸਤਿਗੁਰੂ ਜੀ ਨੇ ਉਪਦੇਸ਼ ਕੀਤਾ। ਸਤਿਗੁਰੂ ਜੀ ਦੀ ਬਾਣੀ ਪੜ੍ਹਨੀ, ਦੇਸ਼ ਦੇ ਧਰਮ ਦੀ ਸੇਵਾ ਤੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਰੋਟੀ ਖਾਣੀ ਆਦਿਕ ਚੰਗੇ ਗੁਣ ਦੱਸੇ। ਮਨ ਉੱਤੇ ਕਾਬੂ ਪਾਉਣ ਦਾ ਉਪਦੇਸ਼ ਵੀ ਦਿੱਤਾ। ਉਹ ਸੰਗਤਾਂ ਵਿੱਚੋਂ ਕੁਝ ਸਿੰਘ ਤਾਂ ਵਾਪਸ ਘਰਾਂ ਨੂੰ ਚਲੇ ਗਏ ਤੇ ਕੁਝ ਉੱਥੇ ਹੀ ਵਾਹਿਗੁਰੂ ਦਾ ਸਿਮਰਨ ਕਰਨ ਤੇ ਸੇਵਾ ਕਰਨ ਵਾਸਤੇ ਰਹਿ ਪਏ। ਸਤਿਗੁਰੂ ਜੀ ਵਾਸਤੇ ਸੁੰਦਰ ਬਸਤਰ, ਘੋੜੇ ਤੇ ਗਹਿਣੇ ਆਦਿਕ ਬਹੁਤ ਅਮੁੱਲੀਆਂ ਵਸਤੂਆਂ ਵੀ ਆ ਪੁੱਜੀਆਂ। ਖ਼ਜ਼ਾਨੇ ਵਿੱਚ ਮਾਇਆ ਦਾ ਵਾਧਾ ਹੋਣ ਲੱਗ ਪਿਆ। ਲੰਗਰ ਅਟੁੱਟ ਚੱਲਣ ਲੱਗਾ। ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਹੋ ਗਈਆਂ। ਦੁਸ਼ਮਣ ਬੱਦਲ ਰੂਪ ਵਿੱਚ ਆਏ ਤੇ ਆਪੇ ਹੀ ਸਮੇਂ ਦੀ ਹਵਾ ਨਾਲ ਉੱਡ ਗਏ। ਸਿੱਖੀ ਦਾ ਵਾਯੂ ਮੰਡਲ ਖ਼ਤਰੇ ਦੇ ਬੱਦਲਾਂ ਤੋਂ ਨਿਰਮਲ ਹੋ ਗਿਆ। ਸਿੰਘ ਭੌਰਿਆਂ ਵਾਂਗ ਅੰਮ੍ਰਿਤ ਦਾ ਆਨੰਦ ਲੈਣ ਲੱਗੇ। ਸਾਹਿਬਾਂ ਮਾਲਵੇ ਦੇ ਉਸ ਹਿੱਸੇ ਵਿੱਚ ਪੁੱਜੇ ਜਿਹੜਾ ਬਹੁਤ ਹੀ ਹਰਿਆਵਲ ਵਾਲਾ ਸੀ। ਉਸੇ ਇਲਾਕੇ ਵਿੱਚ ਹੀ ਭਾਈ ਦਾਨੇ ਦਾ ਪਿੰਡ ਸੀ। ਉਸ ਧਰਤੀ ਸਾਹਿਬ ਨੂੰ ਬਹੁਤ ਸੁੰਦਰ ਲੱਗੀ। ਪਿੰਡੋਂ ਪਿੰਡ ਜੀਵਾਂ ਨੂੰ ਤਾਰਦੇ ਹੋਏ ਸਤਿਗੁਰੂ ਜੀ ਅੱਗੇ ਤੁਰਦੇ ਗਏ। ਸਿੱਖ ਸੰਗਤਾਂ ਬਹੁਤ ਪਿਆਰ ਕਰਦੀਆਂ ਸਨ। ਇੰਨਾ ਪਿਆਰ ਕਿ ਜੋ ਬਿਆਨ ਨਹੀਂ ਕੀਤਾ ਜਾ ਸਕਦਾ। ਜਿਸ ਨਗਰ ਦੇ ਲਾਗਿਓਂ ਦੀ ਲੰਘਦੇ, ਉਸੇ ਹੀ ਨਗਰ ਦੇ ਲੋਕ ਉਹਨਾਂ ਨੂੰ ਰੋਕ ਲੈਂਦੇ, ਪ੍ਰਸ਼ਾਦਾ ਛਕਾਉਂਦੇ, ਦੁੱਧ ਪਿਆਉਂਦੇ ਅਤੇ ਰੇਜੇ ਕੱਪੜੇ ਤੇ ਨਕਦੀ ਦਿੰਦੇ ਸਨ। ਤੁਰੇ ਜਾ ਰਹੇ ਹੀ ਸਨ ਕਿ ਇੱਕ ਮੁਸਲਮਾਨ ਵਹਿਮੀ ਫ਼ਕੀਰੂ ਮਿਲ ਪਿਆ। ਉਹ ਬਹੁਤ ਹੀ ਪੁੱਜਿਆ ਹੋਇਆ ਸੂਫ਼ੀ ਫ਼ਕੀਰ ਸੀ। ਉਹ ਬਾਰੇ ਵਿੱਚ ਉਹਦੀਆਂ ਕਰਾਮਾਤਾਂ ਬਹੁਤ ਮਸ਼ਹੂਰ ਸਨ। ਉਹ ਸਤਿਗੁਰੂ ਜੀ ਦੇ ਸ਼ਰਨ ਆਇਆ। ਸਤਿਗੁਰੂ ਜੀ ਨੇ ਉਸ ਨੂੰ ਜੀ ਆਇਆਂ ਆਖਿਆ ਤੇ ਸੁੱਖ ਸਾਂਦ ਪੁੱਛੀ। ਉਸ ਨੇ ਕੁਝ ਚਿਰ ਬਚਨ ਬਿਲਾਸ ਕੀਤੇ, ਸਤਿਗੁਰੂ ਜੀ ਨਾਲ ਹੀ ਤੁਰ ਪਿਆ। ਚੱਲਦੇ ਚੱਲਦੇ ਉਸ ਸਥਾਨ 'ਤੇ ਪੁੱਜੇ ਜਿੱਥੇ ਅੱਜ ਕੱਲ੍ਹ ਗੁਪਤਸਰ ਤੀਰਥ ਹੈ ਤੇ ਜਿੱਥੇ ਸਾਹਿਬਾਂ ਨੇ ਲੱਖੀ ਜੰਗਲ ਦਾ ਵਰ ਦਿੱਤਾ ਸੀ। ਉਸ ਥਾਂ ਤੋਂ ਭਾਈ ਦਾਨੇ ਦਾ ਪਿੰਡ ਕੋਈ 1.25 ਕੁ ਕੋਹ ਰਹਿੰਦਾ ਸੀ। ਸੂਰਜ ਅਸਤ ਹੋਣ ਲੱਗਾ। ਸਾਹਿਬਾਂ ਨੇ ਚੁਗਿਰਦੇ ਧਿਆਨ ਮਾਰਿਆ। ਚਾਰੇ ਪਾਸੇ ਕੁਦਰਤ ਦੀ ਸੁੰਦਰਤਾ ਹੱਸਦੀ ਹੋਈ ਨਜ਼ਰ ਆਈ।
ਉੱਚੀਆਂ ਟਾਹਲੀਆਂ, ਹਰੀਆਂ-ਹਰੀਆਂ ਘਾਹ ਅਤੇ ਕਿਤੇ-ਕਿਤੇ ਚਮਕਦੀ ਰੇਤ ਦੇ ਟਿੱਬੇ ਸਨ। ਉਹ ਸੁਹਾਵਣੀ ਥਾਂ ਨੂੰ ਦੇਖ ਕੇ ਸਾਹਿਬਾਂ ਅਜੇ ਖਲੋਤੇ ਹੀ ਹੋਏ ਸਨ ਕਿ ਇੱਕ ਸਿੰਘ ਨੇ ਬੇਨਤੀ ਕੀਤੀ, "ਮਹਾਰਾਜ, ਸੋਦਰ ਦਾ ਪਾਠ ਦਾ ਸਮਾਂ ਹੋ ਗਿਆ ਹੈ। ਭਾਈ ਦਾਨੇ ਦਾ ਨਗਰ ਤਾਂ ਅਜੇ ਦੂਰ ਹੈ। ਹੁਕਮ ਕਰੋ, ਕੀ ਕੀਤਾ ਜਾਵੇ? ਸੋਦਰ ਦਾ ਪਾਠ ਕਰਨਾ ਜ਼ਰੂਰੀ ਹੈ।" ਸਤਿਗੁਰੂ ਜੀ ਨੇ ਹੁਕਮ ਕੀਤਾ, "ਇੱਥੇ ਹੀ ਡੇਰਾ ਕਰੋ, ਇੱਥੇ ਹੀ ਸੋਦਰ ਦਾ ਪਾਠ ਕੀਤਾ ਜਾਵੇਗਾ। ਐਸਾ ਸੁੰਦਰ ਥਾਂ ਹੋਰ ਮੁਸ਼ਕਲ ਹੀ ਮਿਲਣੀ ਹੈ। ਮੇਰੇ ਵਾਹਿਗੁਰੂ ਦੇ ਕੌਤਕ ਨਿਰਾਲੇ ਹਨ। ਦੇਖੋ ਕੈਸਾ ਅਚਰਜ ਸਮਾਂ ਹੈ। ਜਿੱਧਰ ਦੇਖੀਏ ਅੱਖ ਉੱਧਰ ਹੀ ਰੁਕ ਜਾਂਦੀ ਹੈ।" ਇਹ ਬਚਨ ਕਰਨ ਦੀ ਹੀ ਢਿੱਲ ਸੀ ਕਿ ਸਿੰਘਾਂ ਨੇ ਉੱਥੇ ਹੀ ਘੋੜੇ ਰੋਕ ਦਿੱਤੇ, ਜੰਗਲ ਵਿੱਚ ਡੇਰਾ ਲਾ ਦਿੱਤਾ। ਉਸੇ ਵੇਲੇ ਦਰੀਆਂ ਵਿਛ ਗਈਆਂ, ਦੀਵਾਨ ਲੱਗ ਗਿਆ। ਸਾਰੇ ਸਿੰਘ ਬੈਠ ਗਏ। ਭਾਈ ਮਾਨ ਸਿੰਘ ਜੀ ਪਾਠ ਕਰਨ ਲੱਗੇ। ਸੋਦਰ ਰਹਿਰਾਸ ਸਾਹਿਬ ਦਾ ਪਾਠ ਹੋਣ ਲੱਗਾ। ਪਾਠ ਦੇ ਭੋਗ ਪੈਣ ਤੱਕ ਵਾਹਵਾ ਹਨੇਰਾ ਹੋ ਗਿਆ। ਦੀਵਿਆਂ, ਮਸ਼ਾਲਾਂ ਤੇ ਮੜੇਵਿਆਂ ਦੇ ਬਾਲਣ ਨਾਲ ਚਾਨਣ ਕੀਤਾ ਗਿਆ। ਹਨੇਰੀ ਰਾਤ ਸੀ, ਪਰ ਤਾਰਾ ਮੰਡਲ ਨੇ ਚੰਦ ਜਿੰਨਾ ਚਾਨਣ ਕਰ ਦਿੱਤਾ। ਜੰਗਲ ਵਿੱਚ ਮੰਗਲ ਹੋ ਗਿਆ। ਅਚਰਜ ਲੀਲਾ ਹੈ ਵਾਹਿਗੁਰੂ, ਜਿੱਥੇ ਜੰਗਲ ਹੈ ਉੱਥੇ ਸ਼ਹਿਰ ਉੱਸਰ ਜਾਂਦੇ ਹਨ ਤੇ ਜਿੱਥੇ ਮਹਿਲ ਹਨ ਉੱਥੇ ਹਲ ਵਗ ਜਾਂਦੇ ਹਨ। ਕਾਲ ਦਾ ਕੋਈ ਪਤਾ ਨਹੀਂ ਲੱਗਦਾ ਕਿ ਕੀ ਕੀ ਭਾਣਾ ਵਰਤਾਉਂਦਾ ਹੈ। ਭਾਈ ਦਾਨਾ ਪਿੰਡ ਗਿਆ ਸੀ। ਉਸ ਗੁਰੂ ਕਾ ਲੰਗਰ ਤਿਆਰ ਕਰਵਾ ਲਿਆ। ਸਾਰੀ ਸੰਗਤ ਨੇ ਪ੍ਰਸ਼ਾਦਾ ਛਕਿਆ ਤੇ ਆਨੰਦ ਨਾਲ ਉੱਥੇ ਰਾਤ ਕੱਟੀ। ਅਗਲੇ ਦਿਨ ਚੌਗਿਰਦੇ ਦੇ ਨਗਰਾਂ ਨੂੰ ਪਤਾ ਲੱਗ ਗਿਆ ਕਿ ਸਤਿਗੁਰੂ ਜੀ ਆਏ ਹਨ। ਬਸ ਫੇਰ ਕੀ ਸੀ, ਲੋਕ ਹੁੰਮ ਹੁਮਾ ਕੇ ਦਰਸ਼ਨ ਕਰਨ ਵਾਸਤੇ ਆ ਪੁੱਜੇ। ਕਿਸੇ ਦੁੱਧ, ਕਿਸੇ ਕੱਪੜਾ, ਕਿਸੇ ਘਿਓ, ਕਿਸੇ ਨਕਦੀ ਤੇ ਕਿਸੇ ਘੋੜੇ ਆਦਿਕ ਅਰਪਣ ਕੀਤੇ। ਪਲਾਂ ਵਿੱਚ ਹੀ ਭੰਡਾਰੇ ਭਰਪੂਰ ਹੋ ਗਏ। ਇਹ ਵੇਖ ਕੇ ਸਤਿਗੁਰੂ ਜੀ ਨੇ ਹੁਕਮ ਕੀਤਾ, "ਇਹ ਤਾਂ ਲੱਖੀ ਜੰਗਲ ਹੈ।" ਉਸ ਦਿਨ ਤੋਂ ਇਸ ਸਾਰੇ ਬਾਹਰੇ ਦਾ ਨਾਮ ਲੱਖੀ ਜੰਗਲ ਪੈ ਗਿਆ, ਸੋ ਹੁਣ ਤੱਕ ਪ੍ਰਚੱਲਤ ਹੈ। ਸੂਮੇ ਚੌਧਰੀ ਦੀ ਕਥਾ। ਜਿਸ ਸਥਾਨ 'ਤੇ ਸਤਿਗੁਰੂ ਜੀ ਨੇ ਡੇਰਾ ਲਾਇਆ ਸੀ, ਉਸ ਦੇ ਨੇੜੇ ਦੇ ਇੱਕ ਨਗਰ ਵਿੱਚ ਸੂਮਾ ਚੌਧਰੀ ਰਹਿੰਦਾ ਸੀ। ਉਹ ਬੜਾ ਨੇਕ ਤੇ ਸਾਧੂ ਸੰਗੀ ਪੁਰਸ਼ ਸੀ। ਉਹਦੇ ਘਰ ਦੁੱਧ ਬਹੁਤ ਰਹਿੰਦਾ ਸੀ। ਜਦ ਵੀ ਕਦੀ ਉਹ ਕਿਸੇ ਸਾਧੂ ਸੰਤ ਨੂੰ ਦੇਖਦਾ ਤਾਂ ਉਹਦੇ ਦਰਸ਼ਨ ਕਰਨ ਜਾਂਦਾ ਤੇ ਨਾਲ ਦੁੱਧ ਲੈ ਜਾਂਦਾ। ਉਹ ਚਿੱਤ ਵਿੱਚ ਧਾਰਦਾ ਕਿ ਦੁੱਧ ਪੀਣ ਵਾਲਾ ਉਸ ਨੂੰ ਦੱਸੇ ਕਿ ਉਹਦਾ ਦੁੱਧ ਕਿਸ ਮੱਝ ਦਾ ਦੁੱਧ ਹੈ। ਮੱਝ ਦਾ ਰੰਗ, ਉਸ ਦੇ ਸਿੰਗ ਆਦਿਕ ਦੱਸ ਕੇ ਹੁਲੀਆ ਬਿਆਨ ਕਰੇ। ਜਿਹੜਾ ਸਾਧੂ ਜਾਂ ਫ਼ਕੀਰ ਉਸ ਨੂੰ ਦੱਸਦਾ, ਉਹ ਉਹਦਾ ਸੇਵਕ ਬਣ ਜਾਂਦਾ। ਸੂਮੇ ਨੂੰ ਇਹ ਗਿਆਨ ਨਹੀਂ ਸੀ ਕਿ ਸਾਧੂ ਫ਼ਕੀਰ ਦੀ ਪ੍ਰੀਖਿਆ ਕਰਨੀ ਠੀਕ ਨਹੀਂ ਹੁੰਦੀ। ਪ੍ਰੀਖਿਆ ਕਰਨ ਵਾਲੇ ਲੋਕ ਸਾਧੂਆਂ ਪਾਸੋਂ ਲਾਭ ਨਹੀਂ ਪ੍ਰਾਪਤ ਕਰ ਸਕਦੇ। ਉਹਨਾਂ ਦੇ ਹਿਰਦੇ ਅੰਦਰ ਹੰਕਾਰ ਰਹਿੰਦਾ ਹੈ। ਹੰਕਾਰ ਉਹ ਜਵਾਲਾ ਹੈ ਜੋ ਹਰ ਇੱਕ ਗਿਆਨ ਦੇ ਬਲ ਨੂੰ ਭਸਮ ਕਰ ਦਿੰਦੀ ਹੈ। ਸ਼ਾਇਦ ਉਹੋ ਕਾਰਨ ਸੀ ਕਿ ਸੂਮੇ ਨੇ ਕੁਝ ਪ੍ਰਾਪਤੀ ਨਹੀਂ ਸੀ ਕੀਤੀ। ਉਹ ਘਾਟੇ ਵਿੱਚ ਹੀ ਗਿਆ ਸੀ। ਉਹਦੇ ਹਿਰਦੇ ਨੂੰ ਸਦੀਵੀ ਸ਼ਾਂਤੀ ਪ੍ਰਾਪਤ ਨਹੀਂ ਸੀ ਹੋਈ। ਵੱਡੀ ਗੱਲ ਇਹ ਕਿ ਉਸਦੇ ਘਰ ਜੋ ਮੱਝਾਂ ਸਨ, ਉਹ ਰੰਗ ਬਰੰਗੀਆਂ ਸਨ। ਉਸ ਨੇ ਬੂਰੀ ਮਹੀਂ ਦਾ ਦੁੱਧ ਲਿਆ ਕੇ ਗੁਰੂ ਜੀ ਅੱਗੇ ਰੱਖ ਕੇ ਨਮਸਕਾਰ ਕੀਤੀ। ਦੋਵੇਂ ਹੱਥ ਜੋੜ ਕੇ ਸਨਮੁਖ ਬੈਠ ਗਿਆ। ਸਾਹਿਬਾਂ ਦੇ ਚਿਹਰੇ ਵੱਲ ਵੇਖਦਿਆਂ ਪਰ ਬਹੁਤਾ ਚਿਰ ਦੇਖ ਨਾ ਸਕਿਆ। ਉਹਦੀਆਂ ਅੱਖਾਂ ਮੱਲੋ-ਮੱਲੀ ਨੀਵੀਆਂ ਹੋ ਗਈਆਂ। ਸਤਿਗੁਰੂ ਜੀ ਨੇ ਦੁੱਧ ਵੇਖਿਆ। ਦੁੱਧ ਨੂੰ ਅਣਪੀਤੇ ਹੀ ਸਤਿਗੁਰੂ ਜੀ ਨੇ ਬਚਨ ਕੀਤਾ, "ਸੁਣ ਭਾਈ ਸੂਮਿਆ, ਖੁਸ਼ੀ ਨੰਦ ਹੈ, ਇਹ ਬੂਰੀ ਮੱਝ ਦਾ ਦੁੱਧ ਲਿਆਇਆ ਹੈਂ?" ਹੈਰਾਨੀ ਨਾਲ ਸੂਮੇ ਦਾ ਹਿਰਦਾ ਥਰ੍ਹਾ-ਥਰ੍ਹਾ ਉੱਠਿਆ। ਉਹ ਹੈਰਾਨ ਸੀ ਕਿ ਉਸਦਾ ਨਾਂ ਵੀ ਸਤਿਗੁਰੂ ਜੀ ਨੇ ਦੱਸ ਦਿੱਤਾ ਤੇ ਉਸਦੇ ਮਨੋਂ ਭਾਵ ਨੂੰ ਵੀ ਪ੍ਰਗਟ ਕੀਤਾ। ਅੰਤਰਜਾਮੀ ਦਾਤੇ ਦਾ ਸਭ ਕੁਝ ਜਾਣ ਗਏ। ਇਹ ਸ਼ਕਤੀ ਵੇਖ ਕੇ ਉਸ ਨੇ ਗੁਰੂ ਚਰਨਾਂ ਉੱਤੇ ਦੁਬਾਰਾ ਨਮਸਕਾਰ ਕੀਤੀ ਤੇ ਨਾਲ ਹੀ ਆਖਿਆ, "ਮਹਾਰਾਜ, ਦਇਆ ਕਰੋ, ਇਹ ਦੁੱਧ ਪੀਵੋ। ਸਾਧੂ ਸੰਤਾਂ ਨੂੰ ਦੁੱਧ ਪਿਲਾਉਣ ਵਿੱਚ ਮੈਨੂੰ ਪ੍ਰਸੰਨਤਾ ਹੁੰਦੀ ਹੈ।" ਸਤਿਗੁਰੂ ਜੀ ਨੇ ਦੁੱਧ ਛਕ ਲਿਆ, ਕੁਝ ਸਿੱਖਾਂ ਨੂੰ ਛਕਾ ਦਿੱਤਾ ਅਤੇ ਸੂਮਾ ਆਪਣੇ ਘਰ ਚਲਿਆ ਗਿਆ। ਘਰ ਜਾ ਕੇ ਉਸ ਨੂੰ ਸ਼ਾਂਤੀ ਨਾ ਆਈ। ਉਹ ਇਹ ਸੋਚਦਾ ਸੀ ਕਿ ਜੋ ਬੇਨਤੀ ਕਰਨੀ ਸੀ, ਉਹ ਤਾਂ ਕੀਤੀ ਨਾ। ਫਿਰ ਉਸ ਦੇ ਵਿਚਾਰ ਆਈ ਕਿ ਉਹ ਹੋਰ ਪ੍ਰੀਖਿਆ ਕਰ ਲਵੇ। ਅਗਲੇ ਦਿਨ ਉਸ ਨੇ ਕਾਲੀ ਮੱਝ ਦਾ ਦੁੱਧ ਲਿਆ ਕੇ ਸਤਿਗੁਰੂ ਜੀ ਪਾਸ ਚੜ੍ਹਾਇਆ ਗਿਆ। ਜਦ ਸਾਹਿਬਾਂ ਨੇ ਦੁੱਧ ਦੇਖਿਆ ਤਾਂ ਸਹਿਜ ਸੁਭਾਅ ਬਚਨ ਕੀਤਾ, "ਕਿਉਂ ਸੂਮਿਆ, ਅੱਜ ਅਜ਼ਮਾ ਦੇਖਣ ਵਾਸਤੇ ਆਇਆ ਹੈਂ ਤੇ ਦੁੱਧ ਕਾਲੀ ਮੱਝ ਦਾ ਲਿਆਇਆ ਹੈਂ। ਕਰਾਮਾਤ ਦੀ ਆਸ ਨਹੀਂ ਰੱਖਣੀ ਚਾਹੀਦੀ। ਤੂੰ ਤਾਂ ਆਸਾਂ ਦੀ ਪ੍ਰੀਖਿਆ ਲੈਣੀ ਚਾਹੁੰਦਾ ਹੈਂ। ਇੱਥੇ ਤਾਂ ਇਹ ਧਰਤੀ ਵੀ ਪੂਜਨੀਕ ਹੋ ਜਾਣੀ ਹੈ। ਇਹ ਲੱਖੀ ਜੰਗਲ ਹੈ। ਇੱਥੇ ਲੱਖਾਂ ਤਰਨਗੇ ਤੇ ਲੱਖਾਂ ਹੀ ਸਿੰਘ ਸਜਣਗੇ। ਜੋ ਕੋਈ ਸ਼ਰਧਾ ਕਰਕੇ ਆਵੇਗਾ ਸੋ ਤਰੇਗਾ, ਉਹਦੇ ਮਨ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਇਹ ਤੀਰਥ ਪੁਰਾਣਾ ਹੈ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਵੀ ਇੱਥੇ ਚਰਨ ਪਾਏ ਸਨ। ਇੱਥੇ ਜਿਹੜਾ ਸਿੱਖ ਇੰਦਰੀਆਂ ਰੋਕ ਕੇ ਜਪੁਜੀ ਸਾਹਿਬ ਦਾ 1.25 ਲੱਖ ਪਾਠ ਕਰੇਗਾ, ਉਹ ਰਿੱਧੀਆਂ ਸਿੱਧੀਆਂ ਪ੍ਰਾਪਤ ਕਰੇਗਾ। ਹੱਛਾ, ਹੁਣ ਤਾਂ ਤੈਨੂੰ ਖਿਮਾ ਕੀਤੀ ਜਾਂਦੀ ਹੈ। ਅੱਗੇ ਨੂੰ ਕਿਸੇ ਸਾਧੂ ਸੰਤ ਫਕੀਰ ਦੀ ਪ੍ਰੀਖਿਆ ਨਾ ਲਵੀਂ। ਪ੍ਰੀਖਿਆ ਲਵੇਂਗਾ ਤਾਂ ਪਛਤਾਵੇਂਗਾ। ਸੂਮੇ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਬਹੁਤ ਸ਼ਰਮਿੰਦਾ ਹੋਇਆ। ਉਸ ਨੇ ਉਸੀ ਵੇਲੇ ਸਤਿਗੁਰੂ ਜੀ ਦੇ ਚਰਨ ਫੜ ਲਏ, ਬੇਨਤੀ ਕੀਤੀ, ਮਹਾਰਾਜ, ਖਿਮਾ ਕਰੋ, ਭੁੱਲ ਹੋ ਗਈ। ਅਸੀਂ ਗਿਆਨੀ ਬੰਦੇ ਜੂ ਹੋਏ, ਮੂਰਖ ਨੂੰ ਸਿੱਧੇ ਰਾਹ ਪਾਓ। ਮੈਂ ਭੁੱਲ ਕੀਤੀ, ਬਹੁਤ ਵੱਡੀ ਭੁੱਲ ਬਖਸ਼ੋ, ਦਾਤਾ ਬਖਸ਼ੋ। ਨਾਲ ਹੀ ਇੱਕ ਹੋਰ ਬੇਨਤੀ ਵੀ ਹੈ। ਸਤਿਗੁਰੂ ਜੀ, ਅਸੀਂ ਸਮਝ ਗਏ, ਜਾ, ਤੇਰੇ ਘਰ ਪੁੱਤਰ ਹੋਵੇਗਾ, ਤੇਰੀ ਕੁੱਲ ਵਧੇਗੀ, ਘਬਰਾਉਣ ਦੀ ਲੋੜ ਨਹੀਂ, ਵਾਹਿਗੁਰੂ ਨਾਮ ਦਾ ਸਿਮਰਨ ਕਰਿਆ ਕਰ। ਇਉਂ ਸੂਮੇ ਦੇ ਮਨ ਦੀਆਂ ਮੁਰਾਦਾਂ ਸਤਿਗੁਰੂ ਜੀ ਨੇ ਪੂਰੀਆਂ ਕਰ ਦਿੱਤੀਆਂ ਅਤੇ ਉਹ ਪ੍ਰਸੰਨ ਹੋ ਕੇ ਘਰ ਨੂੰ ਖੁਸ਼ੀ-ਖੁਸ਼ੀ ਆ ਗਿਆ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਅੱਗੇ ਤੋਂ ਸ਼ੁੱਧ ਸੇਵਾ ਕਰਨੀ ਤੇ ਕਰਾਉਣੀ, ਆਪਦੇ ਨਾਮ ਨਾਲ ਜੋੜਨਾ, ਮੇਰਾ ਭਰਿਆ ਸਿਰ 'ਤੇ ਹੱਥ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।